ਪੰਜਾਬ ਵਿੱਚ ਲੋਕ ਸਭਾ ਚੋਣਾਂ ਆਖਰੀ ਗੇੜ 'ਚ ਤੈਅ ਹੋਣ ਨੇ ਨਵੇਂ ਚਰਚੇ ਛੇੜ ਦਿੱਤੇ ਨੇ। ਕਿਸਾਨ ਆਗੂ ਇਸ ਪਿੱਛੇ ਕਈ ਸ਼ੰਕੇ ਜ਼ਾਹਰ ਕਰ ਰਹੇ ਨੇ। ਪੰਜਾਬ ਵਿੱਚ ਚੋਣਾਂ ਆਖਰੀ ਗੇੜ ਤਹਿਤ 1 ਜੂਨ ਨੂੰ ਹੋਣਗੀਆਂ। ਹਾਲਾਂਕਿ ਵਰ੍ਹਾ 2019 ਵਿੱਚ ਵੀ ਪੰਜਾਬ 'ਚ ਚੋਣਾਂ ਆਖਰੀ ਗੇੜ ਵਿੱਚ ਹੋਈਆਂ ਸਨ, ਪਰ ਉਸ ਤੋਂ ਪਹਿਲਾਂ ਆਮ ਚੋਣਾਂ ਪੰਜਾਬ ਵਿੱਚ ਮੱਧ ਗੇੜ ਵਿੱਚ ਹੁੰਦੀਆਂ ਰਹੀਆਂ ਨੇ। ਸਾਲ 2014 ਵਿੱਚ ਲੋਕ ਸਭਾ ਚੋਣਾਂ ਪੰਜਾਬ 'ਚ ਆਖਰੀ ਗੇੜ ਤੋਂ ਪਹਿਲਾਂ ਹੋਈਆਂ ਸਨ। ਇਸੇ ਤਰ੍ਹਾਂ ਸਾਲ 2009 ਵਿੱਚ ਲੋਕ ਸਭਾ ਚੋਣਾਂ ਪੰਜਾਬ 'ਚ ਦੂਜੇ ਗੇੜ ਵਿੱਚ ਹੋਈਆਂ ਸਨ। ਪੰਜਾਬ ਵਿੱਚ ਚੋਣ ਜ਼ਾਬਤਾ ਕਰੀਬ 82 ਦਿਨ ਲਾਗੂ ਰਹੇਗਾ ਤੇ ਉਮੀਦਵਾਰਾਂ ਨੂੰ ਵੀ ਇੰਨਾ ਲੰਮਾ ਚੋਣ ਪ੍ਰਚਾਰ ਹੰਭਾ ਦੇਵੇਗਾ। ਪੰਜਾਬ ਦੀਆਂ ਸਰਹੱਦਾਂ ਤੇ ਇਸ ਵੇਲੇ ਸ਼ੰਭੂ ਅਤੇ ਖਨੌਰੀ ਵਿੱਚ ਕਿਸਾਨ ਘੋਲ ਚੱਲ ਰਿਹਾ ਹੈ ਅਤੇ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭਕਰਨ ਦੀ ਕਲਸ਼ ਯਾਤਰਾ ਹਰਿਆਣਾ ਵਿੱਚ ਵੀ ਪ੍ਰਵੇਸ਼ ਕਰ ਚੁੱਕੀ ਹੈ। ਥੋੜ੍ਹੇ ਦਿਨ ਪਹਿਲਾਂ ਹੀ ਦਿੱਲੀ ਦੇ ਰਾਮਲੀਲਾ ਗਰਾਊਂਡ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਮਹਾਪੰਚਾਇਤ ਕੀਤੀ ਸੀ, ਜਿਸ ਵਿੱਚ ਭਾਜਪਾ ਦਾ ਇਹਨਾਂ ਚੋਣਾਂ 'ਚ ਵਿਰੋਧ ਕਰਨ ਦਾ ਪੈਂਤੜਾ ਲਿਆ ਗਿਆ ਸੀ। ਸਿਆਸੀ ਹਲਕੇ ਹੈਰਾਨ ਹੈ ਕਿ ਜਦੋਂ ਪੰਜਾਬ ਅਤੇ ਹਰਿਆਣਾ 'ਚੋਂ ਕਿਸਾਨ ਅੰਦੋਲਨ ਭਖਿਆ ਹੋਇਆ ਤਾਂ ਕਿਸਾਨ ਪੱਖ ਨੂੰ ਦੇਖਦੇ ਹੋਏ ਪੰਜਾਬ ਨੂੰ ਚੋਣਾਂ ਦੇ ਆਖਰੀ ਗੇੜ ਵਿੱਚ ਰੱਖਿਆ ਗਿਆ। ਇਸ ਨੂੰ ਮਾਹਰ ਦੋ ਪੱਖਾਂ ਨਾਲ ਦੇਖ ਰਹੇ ਨੇ। ਪਹਿਲਾ ਅੰਦਾਜ਼ਾ ਇਹ ਹੈ ਕਿ ਚੋਣ ਦੇ ਆਖਰੀ ਗੇੜ ਵਿੱਚ ਪੰਜਾਬ ਤੇ ਹਰਿਆਣਾ ਦੇ ਆਉਣ ਦਾ ਮਤਲਬ ਇਹ ਹੈ ਕਿ ਭਾਜਪਾ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਉਹਨਾਂ ਨੂੰ ਕਿਸਾਨ ਘੋਲ ਦੀ ਕੋਈ ਪਰਵਾਹ ਨਹੀਂ ਹੈ ਅਤੇ ਕਿਸਾਨ ਨੇਤਾ ਪਹਿਲੇ 6 ਗੇੜਾਂ ਵਿੱਚ ਵਿਰੋਧ ਕਰਕੇ ਆਪਣੀ ਵਾਹ ਲਾ ਸਕਦੇ ਨੇ। ਦੂਜਾ ਪੱਖ ਇਹ ਹੈ ਕਿ ਭਾਜਪਾ ਦੀ ਹਕੂਮਤ ਨੂੰ ਇਹ ਖਦਸ਼ਾ ਹੋਵੇਗਾ ਕਿ ਜੇ ਪੰਜਾਬ ਅਤੇ ਹਰਿਆਣਾ 'ਚ ਪਹਿਲੇ ਗੇੜਾਂ ਵਿੱਚ ਚੋਣਾਂ ਹੁੰਦੀਆਂ ਨੇ ਤਾਂ ਇਹਨਾਂ ਸੂਬਿਆਂ 'ਚੋਂ ਸੰਭਾਵੀ ਵਿਰੋਧ ਉੱਠਣ ਦੀ ਸੂਰਤ ਵਿੱਚ ਬਾਕੀ ਗੇੜਾਂ ਤੇ ਅਸਰ ਪਵੇਗਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਆਖਦੇ ਨੇ ਕਿ ਕਿਸਾਨ ਅੰਦੋਲਨ ਕਰਕੇ ਪੰਜਾਬ ਵਿੱਚ ਚੋਣਾਂ ਨੂੰ ਲਮਕਾਇਆ ਗਿਆ, ਜਦਕਿ ਜੂਨ ਦੇ ਪਹਿਲੇ ਹਫ਼ਤੇ ਕਿਸਾਨ ਰੁਝੇਵੇਂ ਵਿੱਚ ਹੁੰਦੇ ਨੇ। ਉਹਨਾਂ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਵੀ ਜੂਨ ਦੇ ਪਹਿਲੇ ਹਫ਼ਤੇ ਵਿੱਚ ਹੀ ਹੁੰਦੀ ਹੈ। ਐਤਕੀਂ ਚੋਣ ਪ੍ਰਕਿਰਿਆ ਲਈ 44 ਦਿਨਾਂ ਦਾ ਸਮਾਂ ਹੈ, ਜਦਕਿ ਸਾਲ 2019 ਵਿੱਚ ਇਹੋ ਸਮਾਂ 39 ਦਿਨਾਂ ਦਾ ਹੁੰਦਾ ਸੀ। ਜਾਣਕਾਰੀ ਅਨੁਸਾਰ ਉਮੀਦਵਾਰਾਂ ਲਈ ਲੰਮਾ ਚੋਣ ਪ੍ਰਚਾਰ ਖਰਚੇ ਪੱਖੋਂ ਦਮ ਕੱਢੇਗਾ ਅਤੇ ਉਂਝ ਵੀ ਲੰਮੇਰਾ ਚੋਣ ਪ੍ਰਚਾਰ ਉਮੀਦਵਾਰਾਂ ਨੂੰ ਥਕਾ ਦੇਣ ਵਾਲਾ ਹੋਵੇਗਾ। ਦੇਖਿਆ ਜਾਵੇ ਤਾਂ ਅਪ੍ਰੈਲ ਮਹੀਨਾ ਤਾਂ ਕਿਸਾਨਾਂ ਦਾ ਕਣਕ ਦੀ ਵਾਢੀ ਵਿੱਚ ਹੀ ਲੰਘ ਜਾਵੇਗਾ। ਕਿਸਾਨ ਮੌਸਮ ਦੇ ਡਰੋਂ ਫਸਲਾਂ ਦੀ ਸੰਭਾਲ ਨੂੰ ਤਰਜੀਹ ਜ਼ਿਆਦਾ ਦੇਣਗੇ। ਮਈ ਦੇ ਆਖਰੀ ਵਿੱਚ ਝੋਨੇ ਦੀ ਪਨੀਰੀ ਵਗੈਰਾ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਭਾਜਪਾ ਦੇ ਸੀਨੀਅਰ ਆਗੂ ਦਿਆਲ ਸੋਢੀ ਆਖਦੇ ਨੇ ਕਿ ਚੋਣਾਂ ਕਰਾਏ ਜਾਣ ਦਾ ਫੈਸਲਾ ਚੋਣ ਕਮਿਸ਼ਨ ਦਾ ਹੁੰਦਾ ਹੈ। ਉਹਨਾਂ ਕਿਹਾ ਕਿ ਆਖਰੀ ਗੇੜ ਵਿੱਚ ਚੋਣਾਂ ਹੋਣ ਨਾਲ ਕਿਸਾਨਾਂ ਦੀ ਚੋਣਾਂ ਵਿੱਚ ਸ਼ਮੂਲੀਅਤ ਵਧੇਗੀ, ਕਿਉਂਕਿ ਕਿਸਾਨ ਉਦੋਂ ਤੱਕ ਆਪਣੀ ਫਸਲ ਦੀ ਵੇਚ ਵੱਟਤ ਦਾ ਕੰਮ ਮੁਕੰਮਲ ਕਰ ਚੁੱਕੇ ਹੋਣਗੇ। ਵੇਰਵਿਆਂ ਅਨੁਸਾਰ ਇੱਕ ਪੱਖ ਗਰਮ ਮੌਸਮ ਦਾ ਵੀ ਆ ਰਿਹਾ ਹੈ, ਜਦਕਿ ਜੂਨ ਵਿੱਚ ਗਰਮੀ ਵਧਣ ਕਰਕੇ ਸ਼ਹਿਰੀ ਵੋਟਰਾਂ ਦੀ ਪੋਲ ਫੀਸਦੀ ਵਿੱਚ ਕਮੀ ਆਵੇਗੀ।